ਦਸ਼ਮੇਸ਼ ਕ੍ਰਿਕਟ ਕਲੱਬ ਕਾਹਨਗੜ੍ਹ ਵੱਲੋਂ ਸਰਦਾਰ ਸੁਰਜੀਤ ਸਿੰਘ ਸੇਖੋਂ ਯਾਦਗਾਰੀ ਚਾਰ ਰੋਜ਼ਾ ਨਿਰੋਲ ਕ੍ਰਿਕਟ ਕੱਪ ਦੀ ਸ਼ੁਰੂਆਤ ਕੀਤੀ ਗਈ। ਇਸ ਟੂਰਨਾਮੈਂਟ ਦੇ ਉਦਘਾਟਨੀ ਸਮਾਰੋਹ ਦੀ ਰਸਮ ਲੋਕ ਸਭਾ ਹਲਕਾ ਬਠਿੰਡਾ ਤੋਂ ਕਾਂਗਰਸ ਪਾਰਟੀ ਦੇ ਇੰਚਾਰਜ ਜੀਤ ਮਹਿੰਦਰ ਸਿੰਘ ਵੱਲੋਂ ਨਿਭਾਈ ਗਈ। ਇਸ ਮੌਕੇ ਜਾਣਕਾਰੀ ਦਿੰਦਿਆਂ ਸਮਾਜ ਸੇਵੀ ਸੀਨੀਅਰ ਕਾਂਗਰਸੀ ਆਗੂ ਰਵਿੰਦਰ ਸਿੰਘ ਸੇਖੋਂ, ਕਲੱਬ ਪ੍ਰਧਾਨ ਰਾਜਵਿੰਦਰ ਸਿੰਘ ਰਾਜੂ ਨੇ ਦੱਸਿਆ ਕਿ ਇਸ ਚਾਰ ਰੋਜ਼ਾ ਟੂਰਨਾਮੈਂਟ ਦੌਰਾਨ ਖਿਡਾਰੀਆਂ ਤੋਂ ਇਲਾਵਾ ਵੱਖ-ਵੱਖ ਖੇਤਰਾਂ ਵਿੱਚ ਮੱਲਾਂ ਮਾਰਨ ਵਾਲੇ ਸਕੂਲੀ ਵਿਦਿਆਰਥੀਆਂ ਨੂੰ ਵੀ ਸਨਮਾਨਿਤ ਕੀਤਾ ਗਿਆ। ਇਸ ਮੌਕੇ ਸਰਪੰਚ ਜਗਸੀਰ ਸਿੰਘ ਕਾਹਨਗੜ੍ਹ, ਸਾਬਕਾ ਸਰਪੰਚ ਸਤਪਾਲ ਸਿੰਘ ਕਾਹਨਗੜ੍ਹ ਤੋਂ ਇਲਾਵਾ ਕਾਂਗਰਸੀ ਆਗੂ ਸਤਪਾਲ ਸਿੰਘ ਮੂਲੇਵਾਲਾ, ਹਰਵਿੰਦਰਦੀਪ ਸਿੰਘ ਸਵੀਟੀ, ਨਵੀਨ ਕੁਮਾਰ ਕਾਲਾ ਬੋਹਾ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਇਲਾਕਾ ਨਿਵਾਸੀ ਹਾਜ਼ਰ ਸਨ।
ਦੇਖੋ ਜੀ, ਅੱਜ ਮੈਂ ਖਾਸ ਤੌਰ ਤੇ ਮੇਰੇ ਆਪਦੇ ਰਿਸ਼ਤੇਦਾਰ ਸਰਦਾਰ ਸੁਰਜੀਤ ਸਿੰਘ ਜੀ ਸੇਖੋਂ ਯਾਦਗਾਰ ਕ੍ਰਿਕਟ ਟੂਰਨਾਮੈਂਟ ਤੇ ਅਸੀਂ ਇੱਥੇ ਅੱਜ ਪਹੁੰਚੇ ਹਾਂ। ਬੜੀ ਖੁਸ਼ੀ ਹੋਈ ਹੈ ਕਿ ਹਰ ਸਾਲ ਵਾਂਗੂ ਬਹੁਤ ਵਧੀਆ ਇਹ ਟੂਰਨਾਮੈਂਟ ਕਰਾ ਰਹੇ ਨੇ ਤੇ ਇਹਦੇ ਨਾਲ ਜਿਹੜਾ ਨੌਜਵਾਨਾਂ ਦੇ ਵਿੱਚ ਖੇਡਾਂ ਪ੍ਰਤੀ ਉਤਸ਼ਾਹ ਹੈ, ਉਹ ਵੱਧਦਾ ਹੈ। ਤੇ ਇਹ ਮੈਂ ਦੇਖਿਆ ਕਿ ਪਿਛਲੇ ਸਮੇਂ ਦੇ ਵਿੱਚ ਮੈਨੂੰ ਮੌਕਾ ਮਿਲਿਆ ਵੱਖ-ਵੱਖ ਪਿੰਡਾਂ 'ਚ ਜਾਣ ਦਾ, ਖੇਡ ਮੇਲਿਆਂ ਤੇ, ਕ੍ਰਿਕਟ ਟੂਰਨਾਮੈਂਟ, ਕਬੱਡੀ ਟੂਰਨਾਮੈਂਟ। ਬੱਚਿਆਂ 'ਚ ਹੁਣ ਮੁੜ ਦੁਬਾਰਾ ਉਤਸ਼ਾਹ ਆ ਗਿਆ ਹੈ ਕਿ ਗਰਾਊਂਡ 'ਚ ਜਾਈਏ, ਪ੍ਰੈਕਟਿਸ ਕਰੀਏ ਤੇ ਜਿੱਥੇ ਮਿਹਨਤ ਕਰਕੇ ਆਪਦੇ ਪਿੰਡ, ਆਪਦਾ ਪਰਿਵਾਰ, ਆਪਣੇ ਸੂਬਾ ਪੰਜਾਬ ਦਾ ਨਾਂ ਰੋਸ਼ਨ ਕਰੀਏ। ਸੋ ਮੇਰਾ ਖਿਆਲ ਹੈ ਆਪਾਂ ਉਸ ਪਾਸੇ ਚੱਲ ਰਹੇ ਹਾਂ ਜਿੱਥੇ ਆਪਾਂ ਖੇਡਾਂ ਨੂੰ ਹੋਰ ਵਧੀਆ ਤਰੀਕੇ ਨਾਲ ਬੱਚਿਆਂ ਨੂੰ ਵਿੱਚ ਪਾ ਸਕੀਏ, ਉਹਨਾਂ ਨੂੰ ਉਤਸ਼ਾਹਿਤ ਕਰਾ ਸਕੀਏ, ਤਾਂ ਕਿ ਜਿੱਥੇ ਮੈਂ ਸਮਝਦਾ ਬੱਚਾ ਕੋਈ ਵੀ ਉਮਰ ਦਾ ਹੋਵੇ, ਉਹ ਜਦੋਂ ਗਰਾਊਂਡ 'ਚ ਆਉਂਦਾ ਉਦੋਂ ਲਾਜ਼ਮੀ ਗੱਲ ਹੈ ਕਿ ਉਹਦਾ ਸਰੀਰ ਵੀ ਤੰਦਰੁਸਤ ਰਹਿੰਦਾ ਹੈ ਤੇ ਦਿਮਾਗੀ ਤੌਰ ਤੇ ਵੀ ਉਹ ਹੋਰ ਵਧੀਆ ਤਰੀਕੇ ਨਾਲ ਆਪਦੀ ਪੜ੍ਹਾਈ ਵੀ ਕਰਦਾ। ਸੋ ਦੋਨਾਂ ਨੂੰ ਰਲਾ ਮਿਲਾ ਕੇ, ਪੜ੍ਹਾਈ ਵੀ ਤੇ ਨਾਲ ਖੇਡਾਂ ਵੀ, ਇੱਕ ਵਧੀਆ ਇਨਸਾਨ ਉੱਭਰ ਕੇ ਆਉਂਦਾ ਹੈ। ਸੋ ਮੈਂ ਖਾਸ ਕਰਕੇ ਨੌਜਵਾਨ ਵੀਰਾਂ ਨੂੰ ਤੇ ਮੇਰੇ ਛੋਟੇ ਭਰਾ ਰੋਬੀ ਨੂੰ ਮੁਬਾਰਕਬਾਦ ਦਿੰਦਾ ਕਿ ਉਹਨਾਂ ਨੇ ਬਹੁਤ ਵਧੀਆ ਇਹ ਟੂਰਨਾਮੈਂਟ ਕਰਵਾਇਆ ਤੇ ਇਹਦੇ ਨਾਲ ਜਿਹੜੇ ਵੀ ਬੱਚੇ ਇੱਥੇ ਆਏ ਨੇ ਤੇ ਵਧੀਆ ਖੇਡ ਕੇ ਇੱਥੋਂ ਪ੍ਰਾਈਜ਼ ਜਿੱਤ ਕੇ ਜਾਣਗੇ। ਸਤਪਾਲ ਮੇਰੇ ਨਾਲ, ਜਿਹੜੇ ਸਾਡੇ ਇੱਥੇ ਬੜੇ ਸੀਨੀਅਰ ਲੀਡਰ ਨੇ ਕਾਂਗਰਸ ਦੇ, ਸੋ ਵੱਡੀ ਹਾਜ਼ਰੀ ਲਾਈ ਹੈ ਸਾਰਿਆਂ ਨੇ। ਸੋ ਮੈਂ ਇੱਕ ਵਾਰ ਫੇਰ ਸਮੁੱਚੇ ਸਾਰੇ ਹੀ ਪ੍ਰਬੰਧਕਾਂ ਨੂੰ ਮੁਬਾਰਕਬਾਦ। ਪੰਜਾਬ 'ਚ ਡੇਰੇ ਇਸ ਕਰਕੇ ਲਾਏ ਨੇ ਕਿਉਂਕਿ ਹੁਣ ਦਿੱਲੀ 'ਚ ਤਾਂ ਸਫਾਇਆ ਹੋ ਗਿਆ ਇਹਨਾਂ ਨੂੰ। ਸੋ ਹੁਣ ਇਹਨਾਂ ਕੋਲੇ ਆਸ ਸਿਰਫ ਇੱਕ ਪੰਜਾਬ ਬਚਿਆ ਹੈ, ਜਿੱਥੇ ਸਮਝਦੇ ਨੇ ਕਿ ਇੱਥੋਂ ਹੁਣ ਅਸੀਂ ਪੈਸਾ ਇਕੱਠਾ ਕਰਕੇ ਆਪਦੀ ਸਿਆਸਤ ਹਿੰਦੁਸਤਾਨ 'ਚ ਚਲਾਈਏ, ਪਰ ਲੋਕਾਂ ਨੇ ਹੋਣ ਨਹੀਂ ਦੇਣਾ। ਲੋਕੀ ਤਾਂ ਉਡੀਕੀ ਜਾਂਦੇ ਨੇ ਕਦੋਂ ਸਮਾਂ ਆਵੇ, ਮੁੜ ਦੁਬਾਰਾ ਵਿਧਾਨ ਸਭਾ ਦੀਆਂ ਵੋਟਾਂ ਪੈਣ ਤੇ ਇਹਨਾਂ ਨੂੰ ਘਰ ਤੋਰਦਾ ਕਰੀਏ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਅੱਜ ਅਸੀਂ ਪਿੰਡ ਕਾਹਨਗੜ੍ਹ ਪਹੁੰਚੇ ਹੋਏ ਹਾਂਗੇ। ਜ਼ਿਲ੍ਹਾ ਮਾਨਸਾ ਦਾ ਬੜਾ ਪ੍ਰਸਿੱਧ ਪਿੰਡ ਹੈ, ਖੇਡਾਂ ਦੇ ਖੇਤਰ ਦੇ ਵਿੱਚ ਜਿਸ ਪਿੰਡ ਦਾ ਬਹੁਤ ਵੱਡਾ ਨਾਂ ਹੈ। ਤੇ ਅੱਜ ਇੱਥੇ ਸਾਡੀ ਸਾਰੀ ਪ੍ਰਬੰਧਕ ਕਮੇਟੀ ਵੱਲੋਂ ਕ੍ਰਿਕਟ ਦਾ ਬਹੁਤ ਸੋਹਣਾ ਜਿਹੜਾ ਟੂਰਨਾਮੈਂਟ ਆਰਗੇਨਾਈਜ਼ ਕੀਤਾ ਹੈ ਦਸ਼ਮੇਸ਼ ਕ੍ਰਿਕਟ ਕਬੱਡੀ ਕਲੱਬ ਕਾਹਨਗੜ੍ਹ ਦੇ ਵੱਲੋਂ। ਤੇ ਜਿੰਨੇ ਵੀ ਇੱਥੇ ਪਲੇਅਰ ਪਹੁੰਚੇ, ਅਸੀਂ ਪਹਿਲਾਂ ਤਾਂ ਉਹਨਾਂ ਦਾ ਸਤਿਕਾਰ ਕਰਦੇ ਹਾਂ ਸਭ ਦਾ, ਬੁਲਾਰਿਆਂ ਦਾ, ਤੇ ਜਿਹੜੀ ਆਰਗੇਨਾਈਜ਼ ਸਾਡੀ ਕਮੇਟੀ ਹੈ ਜਿਨ੍ਹਾਂ ਨੇ ਆਰਗੇਨਾਈਜ਼ ਕੀਤਾ ਇਸ ਟੂਰਨਾਮੈਂਟ ਨੂੰ, ਅਸੀਂ ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਚੋਂ ਬਹੁਤ ਬਹੁਤ ਸਤਿਕਾਰ ਕਰਦੇ ਹਾਂ। ਤੇ ਮੇਰੇ ਨਾਲ ਸਾਡੇ ਬਾਈ ਸਤਿੰਦਰ ਭੰਗੂ ਜੀ ਯੂ ਐਸ ਏ ਤੋਂ, ਇਹਨਾਂ ਦਾ ਕਾਲੀਆ ਪਿੰਡ ਹੈ ਤੇ ਇਹਨਾਂ ਨੂੰ ਵੀ ਇੱਥੇ ਅ, ਬੁਲਾਇਆ ਗਿਆ, ਸੱਦਾ ਪੱਤਰ ਦਿੱਤਾ ਗਿਆ ਤੇ ਉਹ ਵੀ ਸਾਡੇ ਇਸ ਟੂਰਨਾਮੈਂਟ ਨੂੰ ਅ, ਸਹਿਯੋਗ ਦੇਣ ਦੇ ਲਈ ਉਹ ਸਾਡੇ ਨਾਲ ਨੇ ਤੇ ਬਾਈ ਮਨਜੀਤ।